ਕਾਹਨਾ ਪਿੰਡ ਆ ਜੀ।
ਇੱਥੇ ਅੱਜ ਛੁੱਟੀ ਵਾਲੇ ਦਿਨ ਦੋ ਅਕਤੂਬਰ ਆ, ਛੁੱਟੀ ਵਾਲੇ ਦਿਨ ਵੀ ਫਾਰਮ ਭਰੇ ਜਾ ਰਹੇ ਆ ਜਾਂ ਜਿਹੜੇ ਵੀ ਮੁਲਾਜ਼ਮ ਇੱਥੇ ਕੰਮ ਛੁੱਟੀ ਵਾਲੇ ਦਿਨ ਵੀ ਕਰ ਰਹੇ ਆ, ਤੇ ਤੁਹਾਡੀਆਂ ਫਾਈਲਾਂ ਹੋ ਗਈਆਂ ਤਿਆਰ?
ਹਾਂਜੀ, ਤਿਆਰ ਹੋ ਗਈਆਂ ਜੀ ਫਾਈਲਾਂ।
ਅਹ ਤੁਸੀਂ ਕੀ ਕੀ- ਕਾਹਦੇ ਵਾਸਤੇ ਫਾਈਲ ਭਰੀ ਹੈ?
ਮੈਂ ਜੀ ਆਪਣੀ ਪੈਂਚ ਦੀ ਫਰੀ ਭਰੀ ਆ ਜੀ।
ਕਾਹਦੇ ਵਾਸਤੇ?
ਪੰਚ ਦੀ।
ਪੰਚ ਦੀ।
ਹਾਂਜੀ, ਅਤੇ ਸਾਡੇ ਆ ਸਰਪੰਚ ਸਾਹਿਬ ਆ, ਇਹਨਾਂ ਦੀ ਭਰੀ ਆ।
ਔਰ ਹਾਂਜੀ ਸਰਪੰਚ ਸਾਹਿਬ, ਕੀ ਨਾਮ ਤੁਹਾਡਾ ਜੀ?
ਨਿਸ਼ਾਨ ਸਿੰਘ ਜੀ।
ਪ੍ਰਕਾਸ਼ ਸਿੰਘ ਜੀ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਪਹਿਲਾਂ ਵੀ ਸਰਪੰਚ ਰਹਿ ਚੁੱਕੇ ਤੁਸੀਂ?
ਨਹੀਂ ਜੀ, ਪਹਿਲੀ ਵਾਰ।
ਇਹ ਪਹਿਲੀ ਵਾਰੀ ਬਣਦਾ ਜਿਹੜਾ ਵਾ ਜਨੂਨ ਆਇਆ?
ਹਾਂਜੀ।
ਤੇ ਕਿ- ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਤੁਸੀਂ?
ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਅੱਜ ਪ- ਪੰਜਾਬ ਦੇ ਵਿੱਚ ਪੂਰੇ 'ਚ ਰਾਜ ਕਰ ਰਹੀ ਆ, ਤੇ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਫਾਈਲਾਂ ਭਰੀਆਂ, ਕੋਈ ਸਰਕਾਰ ਵੱਲੋਂ ਖਾਸ ਹਦਾਇਤਾਂ ਤੁਹਾਨੂੰ ਮਿਲੀਆਂ ਹੋਣ?
ਹਾਂਜੀ। ਨਹੀਂ ਜੀ, ਹਦਾਇਤਾਂ ਇਹੀ ਆ ਜੀ, ਪਿੰਡ ਦਾ ਪਿੰਡਾਂ ਦਾ ਵਿਕਾਸ ਕਰਨਾ ਜੀ। ਸਰਪੰਚ ਬਣ ਕੇ ਪਹਿਲ ਦੇ ਆਧਾਰ 'ਤੇ ਪਿੰਡਾਂ ਦਾ ਵਿਕਾਸ ਕਰਨਾ, ਡਿਸਪੈਂਸਰੀਆਂ ਦੀ ਸਹੂਲਤ ਦੇਣੀ, ਡਾਕ
ਤੁਸੀਂ ਥੋੜ੍ਹਾ ਉੱਚੀ ਬੋਲੋ।
ਮੁੱਢਲੀਆਂ ਸਹੂਲਤਾਂ ਦੇਣੀਆਂ ਜੀ।
ਤੇ ਜੇ ਤੁਸੀਂ ਸਰਪੰਚ ਬਣ ਜਾਂਦੇ ਜੇ, ਤੇ ਫਿਰ ਆਮ ਜਿਹੜੇ ਪਹਿਲੇ ਸਰਪੰਚ ਜਿਨ੍ਹਾਂ ਨੇ ਸਰਪੰਚੀ ਕੀਤੀ, ਕੋਈ ਕਾਂਗਰਸ ਵੱਲੋਂ ਜੋ ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਹੋਰ ਕੋਈ ਅਦਰ ਆਜ਼ਾਦ, ਤੇ ਉਹਦੇ ਨਾਲ ਤੁਸੀਂ ਵੱਖਰਾ ਕੰਮ ਕਰੋਗੇ ਕੋਈ?
ਬਿਲਕੁਲ ਜੀ, ਵੱਖਰਾ ਕਰਕੇ ਦਿਖਾਵਾਂਗੇ ਜੀ। ਪਹਿਲੇ ਪਹਿਲਾਂ ਨਾਲੋਂ ਕੁਛ ਨਾ ਕੁਛ ਸੁਧਾਰ ਕਰਾਂਗੇ ਪਿੰਡ।
ਕੀ ਨਾਮ ਤੁਹਾਡਾ ਜੀ?
ਮੈਂ ਜੀ ਹਰਦਿਆਲ ਸਿੰਘ, B D P O Kapurthala. Election ਦਾ ਕੰਮ ਸਾਡੇ ਬਹੁਤ ਵਧੀਆ ਚੱਲਦਾ ਜੀ। ਐਨ ਓ ਸੀ ਅਸੀਂ ਲਗਾਤਾਰ ਜਾਰੀ ਕਰ ਰਹੇ ਹਾਂ। ਕੋਈ ਲਗਭਗ ਸਾਡਾ ਅੱਜ ਦਾ ਡਿਸਪੈਚ ਜਿਹੜਾ ਉਹ ਲਗਭਗ ਹਜ਼ਾਰ ਦੇ ਕਰੀਬ ਪਹੁੰਚ ਗਿਆ ਜੀ। ਬਾਕੀ ਚੁੱਲ੍ਹਾ ਟੈਕਸ ਲਗਾਤਾਰ ਦੇ ਰਹੇ ਹਾਂ, ਐਨ ਓ ਸੀ ਵੀ ਜਾਰੀ ਕਰ ਰਹੇ ਹਾਂ। ਕੋਈ ਕਿਸੇ ਪਾਰਟੀ ਵੱਲੋਂ ਸਾਨੂੰ ਇਹੋ ਜਿਹਾ ਕੋਈ ਦਬਾਅ ਨਹੀਂ ਹੈ ਕਿ ਇਹਨੂੰ ਐਨ ਓ ਸੀ ਨਹੀਂ ਦੇਣਾ, ਇਹਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ। ਲਗਾਤਾਰ ਮੇਰੇ ਸਾਰੇ ਸਟਾਫ ਜਿਹੜੇ ਆ, ਸੈਕਟਰੀ, ਪੰਚਾਇਤ ਅਫਸਰ, ਜੇਈ ਸਾਹਿਬਾਨ, ਦਫ਼ਤਰੀ ਸਟਾਫ ਜਿਹੜਾ ਉਹ ਲਗਾਤਾਰ ਸਾਰਾ ਜਿਹੜਾ ਉਹ ਆਪਣੇ ਵਰਕਿੰਗ ਦੇ ਵਿੱਚ ਆ। ਹੁਣ ਤਕਰੀਬਨ ਇਸ ਵੇਲੇ ਤੱਕ ਵੀ ਲਗਭਗ ਸਵਾ ਛੇ ਹੋ ਚੁੱਕੇ ਆ। ਅਸੀਂ ਦਫ਼ਤਰ ਦੇ ਵਿੱਚ ਲੋਕਾਂ ਦੀ ਜਿਹੜੀ ਆਮਦ ਆ, ਉਹਦੇ ਹਿਸਾਬ ਨਾਲ ਅਸੀਂ ਹੁਣ ਤੱਕ ਜਿਹੜੇ ਦਫ਼ਤਰ ਵਿੱਚ ਬੈਠੇ ਹਾਂ।
ਵੀ ਵੱਧ ਤੋਂ ਵੱਧ ਜਿਹੜਾ ਵਾ ਵੀ ਸਾਡੇ ਵੱਲੋਂ ਕਿਸੇ ਨੂੰ ਇੱਦਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਕਿ ਜਿਹੜਾ ਕਿਸੇ ਨੂੰ ਐਨ ਓ ਸੀ ਨਾ ਦਿੱਤਾ ਜਾਵੇ ਜਾਂ ਕਿਸੇ ਨੂੰ ਕੋਈ ਚੁੱਲ੍ਹਾ ਟੈਕਸ ਨਾ ਦਿੱਤਾ ਜਾਵੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਵੀ ਪਾਰਟੀ ਦਾ ਸਾਡੇ ਦੇ ਉੱਤੇ ਇਹੋ ਜਿਹਾ ਕੋਈ ਦਬਾਅ ਨਹੀਂ ਹੈ ਕਿ ਕਿਸੇ ਨੂੰ ਇਹਨੂੰ ਐਨ ਓ ਸੀ ਨਹੀਂ ਦੇਣਾ, ਇਹਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ, ਕੋਈ ਕਿਸੇ ਤਰ੍ਹਾਂ ਦੀ ਨਹੀਂ ਆ, ਬੇਝਿਜਕ ਹੋ ਕੇ ਅਸੀਂ ਕੰਮ ਕਰ ਰਹੇ ਸੀ।
ਬੀਡੀਪੀਓ ਸਾਹਿਬ, ਕਈ ਪਿੰਡਾਂ ਦੇ ਵਿੱਚ ਸਹਿਮਤੀ ਨਾਲ, ਸਰਬ ਸਹਿਮਤੀ ਨਾਲ ਸਰਪੰਚ ਜਿਹੜੇ ਬਣ ਗਏ ਹੋਏ ਆ, ਤੇ ਉਹਨਾਂ ਦਾ ਮਾਹੌਲ ਕਿੱਦਾਂ ਦਾ ਵਰਤਦਾ?
ਜੀ, ਉਹਨਾਂ ਦਾ ਮਾਹੌਲ ਬਹੁਤ ਵਧੀਆ ਵਾ ਜੀ, ਕਿਉਂਕਿ ਉਹ ਤਾਂ ਉਹਨਾਂ ਨੇ ਸਗੋਂ ਬਹੁਤ ਹੀ ਵਧੀਆ ਕੀਤਾ ਜਿਹੜਾ ਸਹਿਮਤੀ ਕਰਕੇ ਉਹਨਾਂ ਨੇ ਆਪਣਾ ਭਾਈਚਾਰਾ ਜਿਹੜਾ ਉਹ ਕਾਇਮ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹੋ ਜਿਹੀਆਂ ਪੰਚਾਇਤਾਂ ਉਹ ਵੱਧ ਵਿਕਾਸ ਕਰਨਗੀਆਂ ਬਾਕੀ ਪੰਚਾਇਤਾਂ ਨਾਲੋਂ, ਕਿਉਂਕਿ ਉਹਨਾਂ ਦਾ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਉਹਨਾਂ ਨੇ ਆਪਸ ਵਿੱਚ ਸਾਂਝ ਪਾ ਕੇ ਅਤੇ ਜਿਹੜੀ ਆਪਣੀ ਪੰਚਾਇਤ ਚੁਣੀ ਹੈ।
ਬੀਡੀਪੀਓ ਸਾਹਿਬ, ਜਿੱਦਾਂ ਤੁਸੀਂ ਹੁਣ ਕੁਰਸੀ ਤੇ ਬੈਠੇ ਜੇ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕੋਈ ਪ੍ਰੈਸ਼ਰ ਹੋਵੇ ਸਰਕਾਰ ਵੱਲੋਂ?
ਨਹੀਂ ਜੀ, ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਹੈ। ਮੈਂ ਉਹ ਪਹਿਲਾਂ ਹੀ ਆਪ ਜੀ ਨੂੰ ਕਲੀਅਰ ਆਪ ਨੂੰ ਕਲੀਅਰ ਕਰ ਚੁੱਕਾ ਹਾਂ ਕਿ ਵੀ ਕਿਸੇ ਵੀ ਪਾਰਟੀ ਦਾ ਕੋਈ ਇੱਦਾਂ ਦਾ ਦਬਾਅ ਨਹੀਂ ਕਿ ਇਹਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ, ਇਹਨੂੰ ਐਨ ਓ ਸੀ ਨਹੀਂ ਦੇਣਾ, ਇਸ ਤਰ੍ਹਾਂ ਦਾ ਕੋਈ ਨਹੀਂ ਹੈ ਜੀ।
ਵੈਸੇ ਤੁਹਾਡੀ ਸਰਕਾਰ ਵੱਲੋਂ ਡਿਊਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਬਣਦੀ ਹੈ?
ਵੈਸੇ ਤਾਂ ਨੌ ਤੋਂ ਪੰਜ ਆ ਜੀ, ਪਰ ਹੁਣ ਮਜਬੂਰੀ ਨੂੰ ਬੈਠੇ ਹਾਂ ਜੀ। ਬਾਕੀ ਥੋੜ੍ਹਾ ਜਿਹਾ ਰਸ਼ ਦਾ ਕਰਕੇ ਪ੍ਰੋਬਲਮ ਜਿਹੜੀ ਆ ਉਹ ਹਰੇਕ ਨੂੰ ਪਤਾ ਵੀ ਜ਼ਿਆਦਾ ਰਸ਼ ਹੋਣ ਕਰਕੇ ਫਿਰ ਥੋੜ੍ਹਾ ਪ੍ਰੋਬਲਮ ਤਾਂ ਆਉਂਦੀ ਹੈ ਜੀ, ਸਮਾਂ ਵੱਧ ਲੱਗਦਾ ਹੈ। ਬਾਕੀ ਮੇਰਾ ਸਟਾਫ ਵੀ ਲਗਾਤਾਰ ਡਿਊਟੀ 'ਤੇ ਹੈ ਜੀ, ਕੋਈ ਵੀ ਕਿਸੇ ਤਰ੍ਹਾਂ ਦਾ, ਮੈਂ ਤਾਂ ਇੱਥੋਂ ਤੱਕ ਨਰੇਗਾ ਸਟਾਫ ਨੂੰ ਨਾਲ ਲਾਇਆ ਹੋਇਆ ਸੀ।
ਬੀਡੀਪੀਓ ਸਾਹਿਬ, ਅਹ ਜਿਹੜਾ ਕਪੂਰਥਲਾ ਡਿਸਟ੍ਰਿਕਟ ਦੇ ਕਿੰਨੇ ਕੁ ਜਿਹੜੇ ਪਿੰਡ ਆ ਤੁਹਾਡੇ ਕੋਲ ਜਿਹੜੀਆਂ ਫਾਈਲਾਂ ਆ ਚੁੱਕੀਆਂ?
ਲਗਭਗ ਟੋਟਲ ਇੱਕ ਸੌ ਬੱਤੀ ਪਿੰਡ ਆ ਮੇਰੇ ਕੀ ਲਗਭਗ ਨਾਈਨਟੀ ਪਿੰਡਾਂ ਦੀਆਂ ਫਾਈਲਾਂ ਤਕਰੀਬਨ ਆ ਚੁੱਕੀਆਂ ਜੀ।
ਤਕਰੀਬਨ ਇੰਨੀ ਕੁ ਜਾਣਕਾਰੀ ਦੇ ਸਕਦੇ ਵੀ ਕਿੰਨੇ ਕੁ ਪਿੰਡਾਂ ਦੇ ਵਿੱਚ ਸਰਬਸਹਿਮਤੀ ਹੋਈ ਹੈ?
ਜੋ ਸੈਕਟਰੀਆਂ ਨੇ ਮੈਨੂੰ ਰਿਪੋਰਟ ਦਿੱਤੀ ਆ, ਉਹਦੇ ਵਿੱਚ ਲਗਭਗ ਵੀਹ ਤੋਂ ਪੱਚੀ ਪਿੰਡ ਉਹਨਾਂ ਨੇ ਦੱਸਿਆ ਕਿ ਵੀ ਸਾਡੇ ਪਿੰਡਾਂ 'ਚ ਜਿਹੜੀ ਆ ਉਹ ਸਰਬਸੰਮਤੀ ਹੋ ਚੁੱਕੀ ਹੈ ਜੀ। ਅਤੇ ਬਾਕੀ ਐਨ ਓ ਸੀ ਚੁੱਲ੍ਹਾ ਟੈਕਸ ਤਾਂ ਉਹਨਾਂ ਨੂੰ ਵੀ ਲੈਣਾ ਪੈਂਦਾ, ਕਿਉਂਕਿ ਉਹਨਾਂ ਨੂੰ ਇੱਕ ਉਮੀਦਵਾਰ ਦੇ ਕਾਗਜ਼ ਤਾਂ ਦਾਖਲ ਕਰਨੇ ਪੈਣੇ ਜੀ।
ਬਿਲਕੁਲ। ਇਹ ਫਿਰ ਤਰੀਕ ਮਿਤੀ ਜਿਹੜੀ ਅੱਜ ਤੱਕ ਹੀ ਹੈ ਜੀ ਸੀਮਤ ਫਾਈਲਾਂ ਜਿਹੜੀਆਂ ਆਪਣੀਆਂ ਭਰਨ ਦੀ?
ਨਹੀਂ ਜੀ, ਇਹ ਚਾਰ ਤਰੀਕ ਤੱਕ ਆ।
ਇਹ ਜਿੱਦਾਂ ਕੱਲ੍ਹ ਦੋ ਅਕਤੂਬਰ ਛੁੱਟੀ ਆ ਫਿਰ?
ਦੋ ਅਕਤੂਬਰ ਦੀ ਹੁਣ ਅੱਗੇ ਵੈਸੇ ਤਾਂ ਨੈਸ਼ਨਲ ਛੁੱਟੀ ਹੈ ਜੀ, ਬਾਕੀ ਹਾਇਰ ਅਥਾਰਟੀ ਜਿਵੇਂ ਸਾਨੂੰ ਹੁਕਮ ਕਰੇਗੀ ਉੱਚ ਅਧਿਕਾਰੀ, ਉਸ ਹਿਸਾਬ ਨਾਲ ਚੱਲਣਾ ਪਵੇਗਾ ਜੀ,
ਇਹਦਾ ਮਤਲਬ ਜੇ ਉੱਚ ਅਧਿਕਾਰੀ ਇਹ ਕਹਿਣਗੇ ਕਿ ਤੁਸੀਂ ਛੁੱਟੀ ਵਾਲੇ ਦਿਨ ਹੀ ਆ ਕੇ ਕੰਮ ਕਰੋ ਤੇ ਫਿਰ ਕਰਨਾ ਪਊਗਾ।
ਫਿਰ ਕਰਨਾ ਪਊਗਾ ਜੀ।
ਧੰਨਵਾਦ।
ਠੀਕ ਹੈ।